ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਮੀਟਿੰਗ ਵਾਰਡ ਨੰਬਰ ਚਾਲੀ, ਇਕਤਾਲੀ, ਬਤਾਲੀ, ਤਰੇਹਠ ਸਾਊਥ ਦੋ ਵਿਖੇ ਹੋਈ ਅਤੇ ਸੈਨੇਟਰੀ ਜਮਾਦਾਰ ਅਤੇ ਸੈਨੇਟਰੀ ਸੁਪਰਵਾਈਜ਼ਰ ਇਸ ਮੀਟਿੰਗ ਵਿੱਚ ਸ਼ਾਮਿਲ ਹੋਏ ਅਤੇ ਨਗਰ ਨਿਗਮ ਦੇ ਕਮਿਸ਼ਨਰ ਕੋਲੋਂ ਮੰਗ ਕੀਤੀ ਗਈ ਕਿ ਜਿਹੜੇ ਡਿਪਲੋਮਾ ਸੁਪਰਵਾਈਜ਼ਰ ਭਰਤੀ ਕੀਤੇ ਗਏ ਹਨ, ਉਹਨਾਂ ਨੂੰ ਵਾਰਡਾਂ ਵਿੱਚ ਭੇਜਿਆ ਜਾਵੇ ਤਾਂ ਜੋ ਸਫਾਈ ਦੇ ਪ੍ਰਬੰਧ ਸਹੀ ਹੋ ਸਕਣ। ਇਸ ਮੌਕੇ ਚੇਅਰਮੈਨ ਸੁਰਿੰਦਰ ਟੋਨਾ, ਬਾਊ ਕੇਬਲ ਕੁਮਾਰ, ਸੈਨੇਟਰੀ ਜਮਾਦਾਰ ਲੱਕੀ ਪੱਟੀ, ਸੈਨੇਟਰੀ ਸੁਪਰਵਾਈਜ਼ਰ ਰੋਹਿਤ ਕੁਮਾਰ, ਸੁਪਰਵਾਈਜ਼ਰ ਸੁਮਿਤ ਕੁਮਾਰ ਸਮੇਤ ਕਈ ਮੈਂਬਰ ਮੌਜੂਦ ਸਨ।
ਇਹ ਸੁਪਰਵਾਈਜ਼ਰ ਲੱਗ ਕੇ ਹੁਣ ਕੀ ਆ, ਹੁਣ ਇਲਾਕਿਆਂ ਦੇ ਵਿੱਚ ਸਵੇਰੇ ਜਾਣਾ ਪੈਂਦਾ ਛੇ ਵਜੇ, ਛੇ ਵਜੇ ਉੱਥੇ ਕਮਾਈ ਦਾ ਸਾਧਨ ਕੋਈ ਨਹੀਂ। ਹੁਣ ਭੱਜ ਭੱਜ ਮਿਲੀ ਭਗਤ ਨਾਲ ਅਫਸਰਾਂ ਦੇ ਨਾਲ ਉਹਨਾਂ ਦੇ ਮਲਾਈ ਵਾਲੀਆਂ ਸੀਟਾਂ ਤੇ ਲੱਗਦੇ ਪਏ ਨੇ ਵੀ ਜਿੱਥੇ ਚਾਰ ਪੈਸੇ ਲੱਭ ਜਾਣ ਚੰਗੀ ਤਰ੍ਹਾਂ। ਮਤਲਬ ਕਿ ਅਸੀਂ ਇਹ ਕੰਮ ਹੋਣ ਨਹੀਂ ਦੇਵਾਂਗੇ। ਜੇ ਇਹਨਾਂ ਨੇ ਸੁਪਰਵਾਈਜ਼ਰਾਂ ਦੇ ਆਰਡਰ ਕਰਾਏ ਆ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੁਪਰਵਾਈਜ਼ਰਾਂ ਦਾ, ਆਪੋ ਆਪਣੀਆਂ ਵਾਟਾਂ ਸਾਂਭਣ, ਆਪੋ ਆਪਣੇ ਇਲਾਕੇ ਸਾਂਭਣ। ਜੇ ਕੱਲ੍ਹ ਨੂੰ ਨਹੀਂ ਪ੍ਰਸ਼ਾਸਨ ਮੰਨਦਾ, ਅਸੀਂ ਹੱਥ ਜੋੜ ਕੇ ਬੇਨਤੀ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਆ ਵੀ ਸਾਨੂੰ ਹੜਤਾਲ ਕਰਨ ਤੇ ਮਜਬੂਰ ਨਾ ਕਰਨਾ।
ਬੀਬੀ ਕੌਲਾਂ ਜੀ ਭਲਾਈ।